ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸ਼ਨੀਵਾਰ ਨੂੰ ਬਰਨਾਲਾ ਵਿੱਚ ਕਿਹਾ ਹੈ ਕਿ ਆਪ ਦੀ ਮਾਝਾ ਤੇ ਦੁਆਬਾ ਖੇਤਰ ਵਿੱਚ ਪਹਿਲਾਂ ਹੀ ਕੋਈ ਹੋਂਦ ਨਹੀਂ ਸੀ ਅਤੇ ਹੁਣ ਮਾਲਵੇ ਵਿੱਚ ਵੀ ਇਸ ਪਾਰਟੀ ਨੂੰ ਖੋਰਾ ਲੱਗਣਾ ਸ਼ੁਰੂ ਹੋ ਗਿਆ, ਜਿਸ ਤੋਂ ਬਾਅਦ ਹੁਣ ਸਿਰਫ ਅਠਾਰਾਂ ਸੀਟਾਂ ਉੱਤੇ ਹੀ ਤਿਰਕੋਣਾ ਮੁਕਾਬਲਾ ਰਹਿ ਗਿਆ। ਉਹਨਾਂ ਨੇ ਕਿਹਾ ਹੈ ਕਿ ਆਪ ਦਾ ਬੁਲਬੁਲਾ ਫੁੱਟ ਚੁੱਕਾ ਹੈ। ਇਸ ਪਾਰਟੀ ਕੁਝ ਦਿਨ ਪਹਿਲਾਂ ਹੀ ਇੱਕੀ ਤੋਂ ਬਾਈ ਸੀਟਾਂ ਉੱਤੇ ਤਿਰਕੋਣਾ ਮੁਕਾਬਲਾ ਦੇ ਰਹੀ ਸੀ, ਹੁਣ ਇਸ ਦਾ ਆਧਾਰ ਸਮਿਟ ਕੇ ਸਿਰਫ ਅਠਾਰਾਂ ਸੀਟਾਂ ਉੱਤੇ ਰਹਿ ਗਿਆ, ਜਿਸ ਦੇ ਚੱਲਦਿਆਂ ਇਹ ਸਿਰਫ ਅੱਠ ਦਾ ਅੰਕੜਾ ਵੀ ਮੁਸ਼ਕਲ ਨਾਲ ਪਾਰ ਕਰ ਸਕਦੀ ਹੈ।
ਮੈਂ ਅੱਜ ਗਿਆ ਮੈਂ ਗਿਆ ਦਸ ਦਸ ਹਜ਼ਾਰ ਦਾ ਇਕੱਠ, ਮੈਂ ਗਿਆ ਬਰਨਾਲੇ ਦਸ ਪੰਦਰਾਂ ਹਜ਼ਾਰ ਦਾ ਇਕੱਠ। ਆਹ ਹੁਣੇ ਪੁੱਛੋ ਮੰਡੀ ਵਾਲੇ, ਤਿੰਨ ਘੰਟੇ ਲੇਟ ਸੀ, ਪੰਦਰਾਂ ਪੰਦਰਾਂ ਲੋਕੀ ਹਜ਼ਾਰ ਲੋਕੀ ਇਕੱਠੇ। ਤੁਸੀਂ ਮਤਲਬ ਇੱਕ ਵਜੇ ਦੇ ਬੈਠੇ ਬਾਰਾਂ ਵਜੇ। ਤੁਹਾਡਾ ਪਿਆਰ ਦਿੰਦਾ, ਤੁਹਾਡਾ ਪਿਆਰ ਦਿੰਦਾ। ਇਸ ਕਰਕੇ ਉਹ ਯਾਰ ਮੈਂ ਦੱਸਾਂ, ਮਹੀਨਾ ਹੋ ਗਿਆ ਮੈਂ ਸੁੱਤਾ ਤੇ ਨਾ ਵਰਕਰਾਂ ਨੂੰ ਸੌਣ ਦਿੰਦਾ। ਇਸ ਕਰਕੇ ਅਗਲੇ ਸੱਤ ਦਿਨ ਰਹਿ ਗਏ ਯਾਰ, ਘਰ ਘਰ ਬੈਠ ਜਾਓ, ਸਹੁੰ ਖਾ ਕੇ ਜਾਓ, ਅਗਲੇ ਪੰਜ ਦਿਨ ਢੇਰੀ ਲਿਆ ਦਿਓ। ਪੰਜ ਦਿਨਾਂ ਬਾਅਦ ਮੈਂ ਇੱਥੇ ਦੇਖਣਾ ਚਾਹੁੰਦਾ, ਨਾ ਦੇ ਇੱਥੇ ਝਾੜੂ, ਨਾ ਦੇ ਖੂੰਗੀ ਖੂਨੀ ਪੰਜਾ, ਦਿਖੇ ਕੱਲੀ ਤਕੜੀ ਤਕੜੀ ਸਰਕਾਰ ਬਣਾ ਦਿਓ।